Audio Jungle. Audio Jungle.
Devinder Mahajan, Shekha ਮਹੱਲਾ। ਸਰ, ਇਸ ਤਰ੍ਹਾਂ ਸੀ, ਅਸੀਂ ਸੰਡੇ ਨੂੰ ਦੁਪਹਿਰ ਬਾਅਦ ਆਪਣੀ ਬੇਟੀ ਕੋਲ ਗਏ ਹਾਂ ਜਸੂਰ, ਠੀਕ ਹੈ ਜੀ। ਤੇ ਅੱਜ ਸਵੇਰੇ ਮੈਨੂੰ ਫੋਨ ਆਇਆ ਕਿ ਤੁਹਾਡਾ ਨਾ ਤਾਲਾ ਦਰਵਾਜ਼ਾ ਖੁੱਲ੍ਹਿਆ ਹੋਇਆ ਹੈ। ਠੀਕ ਹੈ। ਤੇ ਮੈਂ ਆ ਕੇ ਦੁਪਹਿਰ ਨੂੰ ਦੇਖਿਆ ਆ ਕੇ ਤੇ ਤਾਲਾ ਟੁੱਟਿਆ ਹੋਇਆ ਸੀ, ਮੇਨ ਤਾਲਾ ਟੁੱਟਿਆ ਹੋਇਆ ਸੀ। ਅੰਦਰ ਆ ਕੇ ਦੇਖਿਆ ਤੇ ਸਾਰੇ ਕਮਰਿਆਂ ਦੀ ਮਤਲਬ ਕਿ ਸਮਾਨ ਬਾਹਰ ਬਿਖਰਿਆ ਹੋਇਆ ਸੀ। ਸਟੋਰ ਦੇ ਵਿੱਚੋਂ ਮੇਰੀ ਜਿਹੜੀ ਗੋਦਰੇਜ ਦੀ ਅਲਮੀਰਾ ਹੈ, ਉਹ ਬਿਲਕੁਲ ਤੋੜ ਕੇ ਉਹਨਾਂ ਨੇ ਸਾਰਾ ਸਮਾਨ ਥੱਲੇ ਸੁੱਟਿਆ ਹੋਇਆ ਹੈ, ਸਾਰਾ ਕੱਢ ਕੇ। ਅਸੀਂ ਕਿਸੇ ਚੀਜ਼ ਨੂੰ ਆ ਕੇ ਛੂਹਿਆ ਨਹੀਂ ਔਰ ਪੁਲਿਸ ਨੂੰ ਰਿਪੋਰਟ ਕਰਵਾਈ ਹੈ, ਠੀਕ ਹੈ ਜੀ। ਪੁਲਿਸ ਵਾਲੇ ਆ ਗਏ ਨੇ, ਉਹ ਛਾਣਬੀਨ ਕਰ ਰਹੇ ਨੇ ਤੇ ਅਸੀਂ ਚਾਹੁੰਦੇ ਹਾਂ ਵੀ ਜਲਦੀ ਤੋਂ ਜਲਦੀ ਜਿਹੜੇ ਕਲਪ੍ਰਿਟਸ ਹੈਗੇ ਨੇ, ਇਹਨਾਂ ਨੂੰ ਪਕੜਿਆ ਜਾਏ ਤੇ ਸਾਨੂੰ ਇਨਸਾਫ ਦਿਵਾਇਆ ਜਾਏ ਕਿ ਮੇਰਾ ਕਾਫੀ ਨੁਕਸਾਨ ਹੋਇਆ ਹੈ, ਜਿਹਦੇ ਵਿੱਚ ਪੰਦਰਾਂ ਤੋਂ ਵੀਹ ਤੋਲੇ ਤੱਕ ਸੋਨਾ ਸੀਗਾ, ਦੋ ਲੱਖ ਰੁਪਇਆ ਮੇਰਾ ਕੈਸ਼ ਸੀਗਾ, ਠੀਕ ਹੈ ਜੀ, ਅੱਧਾ ਕਿਲੋ ਤੋਂ ਵੱਧ ਚਾਂਦੀ ਹੈਗੀ।
ਕੀ ਲੱਗਦਾ ਕਿ ਕਾਰਨਾਂ
ਸਰ, ਹੁਣ ਇਹਦੇ 'ਚ ਤੇ ਹੈਗਾ ਤੇ ਕੰਮ ਉਹਨਾਂ ਲੋਕਾਂ ਦਾ ਹੀ ਹੈ ਨਾ ਜੀ, ਜਿਹੜੇ ਪ੍ਰੋਫੈਸ਼ਨਲ ਨੇ।
ਪਹਿਲਾਂ ਕੋਈ ਕੋਈ ਵਾਰਦਾਤ
ਸਰ, ਪਹਿਲਾਂ ਕਿਤੇ ਮਗੀ ਚਾਰ ਛੇ ਸਾਲ ਪਹਿਲੇ ਮੇਰੇ ਘਰ ਹੋਇਆ ਸੀ, ਪਰ ਉਹ ਇੰਨਾ ਜ਼ਿਆਦਾ ਨਹੀਂ ਸੀ ਤੇ ਇਸ ਕਰਕੇ ਪੁਲਿਸ ਨੂੰ ਰਿਪੋਰਟ ਕਰਵਾਈ ਸੀ, ਪਰ ਉਹਦੀ ਕੋਈ ਸਾਨੂੰ ਰਿਜ਼ਲਟ ਨਹੀਂ ਮਿਲਿਆ ਤੇ
ਇਹ ਸ਼ੱਕ ਵੀ ਹੈਗਾ?
ਨਹੀਂ ਸਰ, ਸ਼ੱਕ ਤੇ ਗਲੀ ਮੁਹੱਲੇ 'ਚ ਹੁਣ ਕਿਹਨੂੰ ਕਹਿ ਸਕਦੇ ਹਾਂ ਆਪਾਂ?
ਕੀ ਮੰਗ ਕਰਦੇ ਪ੍ਰਸ਼ਾਸਨ?
ਹਾਂਜੀ ਸਰ, ਮੈਂ ਇਹੋ ਕਿ ਜਲਦੀ ਤੋਂ ਜਲਦੀ ਮਤਲਬ ਇੱਕ ਹਾਰਡ ਜਿਹੜੀ ਹੈਗੀ ਹੈ, ਇਹਨਾਂ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਹੈ ਨਾ ਜੀ, under expert leadership, under expert ਇਹਨਾਂ ਦੇ ਜਿਹੜੇ ਵੀ ਆਫੀਸਰਸ ਹੈਗੇ ਨੇ, ਔਰ ਚੰਗ ਠੀਕ ਇਨਸਾਫ ਔਰ ਜਿਹੜਾ ਵੀ ਸਾਡਾ ਨੁਕਸਾਨ ਹੋਇਆ, ਉਹਦੀ ਐਟ the ਅਰਲੀਐਸਟ ਭਰਪਾਈ ਹੋਈ ਹੈ। ਔਰ ਜਿਸ ਤਰ੍ਹਾਂ ਸਮਾਜ ਦੇ ਵਿੱਚ ਇਸ ਵੇਲੇ ਮਤਲਬ ਕਿ ਅਡਿਕਟ ਹੈਗੇ ਆ, ਨਸ਼ਿਆਂ ਦਾ ਖੂਬ ਹੈਗਾ, ਤੇ ਸਾਡੀ ਇਹ ਵੀ ਇੱਕ ਪੁਰਜੋਰ ਰਿਕੁਐਸਟ ਹੈਗੀ ਹੈ ਵੀ ਨਸ਼ਿਆਂ ਦਾ ਵੀ ਜਿੰਨਾ ਵੀ ਮੈਕਸਿਮਮ ਹੋ ਸਕਦਾ ਹੈ, ਮਤਲਬ ਉਹਨਾਂ ਦੇ ਉਹ ਪਾਬੰਦੀ ਲਗਾਉਣੀ ਚਾਹੀਦੀ ਹੈ ਜਾਂ ਉਹਨਾਂ ਨੂੰ ਠੀਕ ਪਾਸੇ ਲਗਾਉਣਾ ਚਾਹੀਦਾ।